ਸਕੂਲੀ ਬੱਚਿਆਂ ਦੇ ਲਈ ਲਗਾਇਆ ਗਿਆ ਦੰਦਾ ਅਤੇ ਅੱਖਾਂ ਦਾ ਚੈੱਕਅਪ ਦਾ ਕੈਂਪ ਬਹਾਵਲਪੁਰ ਸਮਾਜ ਬਲਫੇਅਰ ਸੁਸਾਇਟੀ ਰਜਿਸਟਰ ਵੱਲੋਂ ਐਸਡੀ ਸਕੂਲ ਦੇ ਬੱਚਿਆਂ ਦੇ ਲਈ ਦੰਦਾ ਅਤੇ ਅੱਖਾਂ ਦਾ ਚੈੱਕਅਪ ਕੈਂਪ ਦਾ ਆਯੋਜਨ ਐਸਡੀ ਸਕੂਲ ਵਿੱਚ ਕੀਤਾ ਗਿਆ ਜਿਸ ਬਹਾਵਨਪੁਰ ਬਲਫੇਅਰ ਸੁਸਾਇਟੀ ਦੇ ਪ੍ਰਧਾਨ ਅਮਿਤ ਆਰੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ HD ਸਕੂਲ ਦੇ 250 ਬੱਚਿਆਂ ਨੂੰ ਉਹਨਾਂ ਦੀ ਸੁਸਾਇਟੀ ਵੱਲੋਂ ਅਡਾਪਟ ਕਰਕੇ ਇਹਨਾਂ ਦੇ ਦੰਦਾਂ ਅਤੇ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਉਹਨਾਂ ਨੂੰ ਅੱਖਾਂ 'ਚ ਪਾਉਣ ਵਾਲੀ ਦਵਾਈ ਅਤੇ ਦਾੰਤ ਮੰਜਣ ਵੀ ਦਿੱਤੇ ਜਾ ਰਹੇ ਹਨ ਅਤੇ ਦੰਦਾਂ ਨੂੰ ਬਰਸ਼ ਕਰਨ ਦੀ ਟੈਕਨੀਕ ਵੀ ਦੱਸੀ ਜਾ ਰਹੀ ਉਨਾ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਚੇ ਅੱਜਕੱਲ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਦੇ ਹਨ ਇਸੇ ਤਰ੍ਹਾਂ ਹੀ ਦੰਦਾਂ ਦੇ ਪ੍ਰਤੀ ਜ਼ਿਆਦਾ ਦੇਖਭਾਲ ਨਾ ਕਰਦੇ ਹੋਏ ਉਹਨਾਂ ਦੀਆਂ ਅੱਖਾਂ ਤੇ ਦੰਦਾਂ ਦੀਆਂ ਬਿਮਾਰੀਆਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਹਨ ਇਸ ਲਈ ਉਹਨਾਂ ਨੇ ਦੰਦਾਂ ਤੇ ਅੱਖਾਂ ਦੇ ਲਈ ਵਿਸ਼ੇਸ਼ ਉਪਰਾਲਾ ਕਰਦੇ ਹੋਏ ਸੋਸਾਇਟੀ ਵੱਲੋਂ ਅੱਜ ਐਚਡੀ ਸਕੂਲ ਦੇ ਸਾਰੇ ਬੱਚਿਆਂ ਦਾ ਡੈਂਟਲ ਅਤੇ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਜੀ ਇਸ ਵਿੱਚ ਰਾਸਪੁਰਾ ਤੋਂ ਅੱਖਾਂ ਦੇ ਡਾਕਟਰ ਅਤੇ ਦੰਦਾ ਦੇ ਡਾਕਟਰ ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਤੇ ਬੱਚਿਆਂ ਦੀ ਜਾਂਚ ਕਰ ਰਹੇ ਨੇ ਉਹਨਾਂ ਨੇ ਸਕੂਲ ਮੈਨੇਜਮੈਂਟ ਦਾ ਵੀ ਧੰਨਵਾਦ ਕੀਤਾ ਤੇ ਆਪਣਾ ਸਹਿਯੋਗ ਅੱਗੇ ਵੀ ਇਦਾਂ ਹੀ ਰੱਖਣ ਦੀ ਅਪੀਲ ਕੀਤੀ ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਜਤਿੰਦਰ ਲੱਖੀ ਨਾਲ ਦੀਪਕ ਕੁਮਾਰ ਦੀ ਰਿਪੋਰਟ ਐਨਰ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਖੀ ਕਰੀ ਫੇਰ ਤੋਂ ਸਵਾਗਤ ਕਰਦੇ ਹਾਂ ਅਸੀਂ ਇਸ ਟਾਈਮ ਪਹੁੰਚੇ ਹੋਏ ਹਾਂ ਐਸਡੀ ਸਕੂਲ ਜਿੱਥੇ ਕਿ ਬੱਚਿਆਂ ਦਾ ਡੈਂਟਲ ਦੰਦਾਂ ਦਾ ਤੇ ਅੱਖਾਂ ਦਾ ਚੈੱਕ ਅਪ ਕੀਤਾ ਜਾ ਰਿਹਾ ਹੈ ਇਹ ਵਾਲਿਆ ਜੋ ਕੰਮ ਹੈ ਭਾਵਲਪੁਰ ਵੈਲਫੇਅਰ ਜੋ ਸੁਸਾਇਟੀ ਹੈ ਇਹਨਾਂ ਵੱਲੋਂ ਜੋ 250 ਬੱਚਿਆਂ ਨੂੰ ਅਡਾਪਟ ਕਰਕੇ ਉਹਨਾਂ ਦੀ ਅੱਜ ਦੇ ਅੱਖਾਂ ਦਾ ਤੇ ਦੰਦਾਂ ਦਾ ਚੈੱਕ ਅਪ ਕਰਾਇਆ ਜਾ ਰਿਹਾ ਅਸੀਂ ਗੱਲਬਾਤ ਕਰਾਂਗੇ ਸਾਡੇ ਨਾਲ ਇੱਥੇ ਮੌਜੂਦ ਹੈ ਛੋਟੇ ਬੱਚੇ ਬੇਟਾ ਕੀ ਨਾਮ ਹੈ ਹਰਗੁੰਤ ਸਿੰਘ ਆ ਅੱਜ ਜੋ ਸਕੂਲ ਵਿੱਚ ਤੁਹਾਡੇ ਕੈਂਪ ਲੱਗ ਰਿਹਾ ਹੈ ਦੰਦਾਂ ਦਾ ਅੱਖਾਂ ਦਾ ਤੁਸੀਂ ਕੀ ਕਰਨ ਆਇਓ दांत चेकअप चेक कराने आयो अच्छा लगता है भी तूसी दो बारी ब्रश कर दे या एक बारी एक बारी ते आज जो डॉक्टर साहब कहेंगे तूसी मानोगे कहना ठीक है आ, बेटा क्या नाम है तौडा रोहान। आज जो दांतों का चेकअप कराने आए हो आप है ना तो डॉक्टर का कहना मानोगे आप जो कहेंगे मीठा नहीं खाना तो नहीं खाओगे दो बार ब्रश करोगे बिल्कुल क्या कहना चाहते हो डॉक्टर्स डॉक्टर्स को और अपने टीचर्स को तो क्या, तो क्या, क्या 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 कहना चाहते हो बेटा अच्छा लग रहा है दांते चेक करवाना अच्छा लग रहा है शुभम आज जो दांतों का चेकअप कराने आए हो कैसे अच्छा लग रहा है अच्छा जो अगर डॉक्टर साहब कहेंगे भी खाना नहीं खाना मीठा नहीं खाना तो नहीं खाओगे मानोगे डॉक्टर का कहना केस के साथ नाल बच्चे जेन्ना ने ਦੱਸਿਆ ਕਿ ਅਸੀਂ ਡਾਕਟਰ ਦਾ ਪੂਰੀ ਤਰ੍ਹਾਂ ਕਹਿਣਾ ਮੰਨਾਂਗੇ ਤੇ ਨਾਲ ਨਾਲ ਦਿਨ ਵਿੱਚ ਜਿੰਨੇ ਵਾਰੀ ਕਹਿਣਗੇ 2 ਵਾਰੀ 3 ਵਾਰੀ ਅਸੀਂ ਬ੍ਰਸ਼ ਕਰਾਂਗੇ ਤੇ ਪੂਰੀ ਪ੍ਰਕਿਰੋਸ਼ਨ ਲੈ ਕੇ ਆਪਣੇ ਦੰਦਾਂ ਤੇਖਾਂ ਦੀ ਕੇਅਰ ਕਰਾਂਗੇ ਜਤਿੰਦਰ ਲੱਖੀ ਐਨਰ ਪੰਜਾਬ ਰਾਜ ਦਾ ਸਾਜੀ ਸਾਡੇ ਪੀਰਾ ਸਰ शशि बेचा तो आज जो ये की तरफ से कैंप लगाया जा रहा है क्या केंप? सर बहुत थैंक्सफुल है हम मेरा सारा स्टाफ बहुत अच्छा लगा हमारे स्कूल में फर्स्ट टाइम ये कैंप लग रहा है तो और बच्चों के लिए लगता है कि ये वाला कैंप तो बहुत ज़्यादा क्योंकि तो बच्चों का प्रॉपर चेकअप हो रहा है उनको गाइडेंस दी जा रही है भी कैसे आपने ब्रश करना है कैसे दांतों की देखभाल करनी है जिनकी आइज़ की प्रॉब्लम है तो उनको ये स्लिप के ऊपर लिख के दे रहे हैं मेडिसिन जो सिविल हॉस्पिटल से फ्री मिलेगी इनको तो वहाँ पे भी इनका दोबारा भी चेकअप होगा तो बहुत ज़्यादा बेनिफिट हमें मिला है और हमें बहुत अच्छा लगा मैं सभी का बहुत बहुत थैंक्स कर ये बोलपुरी वेलफेयर सोसाइटी का भी पूरी डॉक्टर्स की टीम का मेरी तरफ से बहुत बहुत ਇੰਦਰ ਮੈਂ ਤਾਂ ਚੇਅਰਮੈਨ ਬੋਲਪੁਰ ਸਮਾਜ ਦਾ ਮੈਂ ਸਾਰੇ ਸਕੂਲ ਦੇ ਸਟਾਫ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇਸ ਸੰਨ ਟਾਈਮ ਦਿੱਤਾ ਹੈ ਤੇ ਜਿੰਨੇ ਅਸੀਂ ਅਡਾਪ ਕਰਿਆ ਸੀ ਮਾਡਲ ਸਕੂਲ ਦੇ ਜਿੰਨੇ ਵੀ ਬੱਚੇ ਹਨ ਸਭ ਦੇ ਆਈ ਤੇ ਡੈਂਟਿਸਟ ਦਾ ਚੈੱਕਅਪ ਕਰਾਂਗੇ ਉਹ ਵੀ ਕਿਸੇ ਨਜ਼ਰੂਰਤ ਬੰਦ ਹੋਏਗੀ ਤੇ ਉਹਨਾਂ ਨੂੰ ਦਵਾਈਆਂ ਵੀ ਦੇਾਂਗੇ ਅਗਲੀ ਵਾਰ ਇਸ ਤੋਂ ਅਸੀਂ ਜਿਹੜਾ ਮੈਡੀਕਲ ਕੈਂਪ ਖੁੱਲਾ ਓਪਨ ਲਾਵਾਂਗੇ ਜਿੱਥੇ तमाम ਗਾਜਬੁਰਾ ਹਲਕੇ ਦੇ ਲੋਕ ਇਕੱਠੇ ਹੋਣਗੇ ਮੈਂ ਸਾਰਿਆਂ ਦਾ ਦੁਬਾਰਾ ਫੇ ਟੀਮ ਦਾ ਧੰਨਵਾਦ ਹਾਂ ਜਿਨ੍ਹਾਂ ਨੇ ਮਾਨਸਮਾਨ ਦੇ ਨਾਲ ਇੱਕ ਕੈਂਪ ਲਾਇਆ ਹੈ ਔਰ ਲੋਕਾਂ ਦੇ ਵਾਸਤੇ ਜਿਹੜਾ ਕੰਮ ਸੇਵਾ ਕਰ ਰਹੇ ਬਹੁਤ ਹੀ ਅੱਛੇ ਅਮਜੇ ਸੇਵਾ ਕਰ ਰਹੇ ਮੈਂ ਇਹਨਾਂ ਦਾ ਧੰਨਵਾਦ ਹਾਂ ਕੈਂਪ ਲਗਾਇਆ ਜਾ ਰਿਹਾ ਹੈ ਕਿ ਕਿਸ ਸੰਸਥਾ ਦਾ ਲਗਾਇਆ ਜਾ ਰਿਹਾ ਸਭ ਤੋਂ ਪਹਿਲੇ ਮੈਂ ਉਰੇਾਈ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਆਏ ਨੇ ਤੇ ਸਾਡਾ ਸਹਿਯੋਗ ਕਰਦਿਆਂ ਤੇ ਲੋਕਾਂ ਨੂੰ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਅੱਜ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ ਇਹ ਅਸੀਂ ਬਾਲਪੁਰ ਸਮਾਜ ਵੈਲਫੇਅਰ ਸੁਸਾਇਟੀ ਰਜਿਸਟਰਡ ਰਾਜਪੁਰ ਤੋਂ ਦੀ ਤਰਫੋਂ ਲਗਾਇਆ ਹੈ ਸਾਡੀ ਇਹ ਸੰਸਥਾ 5 ਸਾਲ ਤੋਂ ਵਰਕ ਕਰ ਰਹੀ ਹੈ ਸਮਾਜ ਦੇ ਵਿੱਚ ਸੇਵਾ ਦਾ ਇਹਦੇ ਵਿੱਚ ਅਸੀਂ ਡੋਰਾ ਚੂਰੀ ਦਾ ਪ੍ਰੋਗਰਾਮ ਕਰਦੇ ਹਾਂ ਮੈਰਿਜ ਬਿਊਰੋ ਦਾ ਵੀ ਕੰਮ ਕਰਦੇ ਹਾਂ ਜਿਹੜੀ ਫ੍ਰੀ ਸੇਵਾ ਦਿੰਦੇ ਹਾਂ ਅਸੀਂ ਔਰ ਅੱਜ ਜਿਹੜਾ ਅਸੀਂ ਫਸਟ ਟਾਈਮ ਕੈਂਪ ਲਗਾਇਆ ਹੈ ਇਹ ਮੈਡੀਕਲ ਕੈਂਪ ਲਗਾਇਆ ਹੈ ਇਹਦੇ ਵਿੱਚ ਅਸੀਂ ਡੈਂਟਲ ਤੇ ਆਈ ਦਾ ਡਾਕਟਰਸ ਬੁਲਾਏ ਹਨ ਜੋ ਟੀਮ ਆਈ ਹੈ ਸਾਡੀ ਆਈਸ ਡਾਕਟਰ ਸਾਡੇ ਰਾਜਪੁਰ ਤੋਂ ਹੈ ਤੇ ਡੈਂਟਲ ਦੀ ਪੂਰੀ ਟੀਮ ਸਾਡੀ ਚੰਡੀਗੜ੍ਹ ਤੋਂ ਆਈ ਹੈ ਸਰ ਇਹ ਸਿਰਫ ਬੱਚਾ ਵਾਸਤੇ ਹੀ ਰੱਖਿਆ ਹੈ ਜਾਂ ਸਾਰਿਆਂ ਵਾਸਤੇ ਰੱਖਿਆ ਜਿੱਦਾਂ ਸਕੂਲ 'ਚ ਬੱਚੇ ਵੀ ਆਏ ਸਿਰਫ ਅੱਛੇ ਆ ਰਹੇ ਸਰ ਅੱਜ ਦਾ ਜਿਹੜਾ ਕੈਂਪਸ ਸਪੈਸ਼ਲੀ ਬੱਚਿਆਂ ਲਈ ਕਰਿਆ ਹੈ ਤਾਂ ਕਿ ਬੱਚੇ ਪ੍ਰਾਈਸਲੀ ਦੇ ਡਾਕਟਰ ਦੀ ਡਾਕਟਰ ਸਾਹਿਬ ਦੀ ਉਹਦੇ ਵਿੱਚ ਕਿ ਕਿਵੇਂ ਆਪਣੇ ਟੀਥ ਜਿਹੜੇ ਅਸੀਂ ਠੀਕ ਰੱਖ ਸਕਦੇ ਹਾਂ ਪੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਉਹਨਾਂ ਨੇ ਆਪਣੇ ਦੰਦਾਂ ਦੀ ਦੇਖਭਾਲ ਕਰਨੀ ਹੈ ਤੁਹਾਡੇ ਜੀ ਵੈਲਫੇਅਰ ਸੁਸਾਇਟੀ ਆ ਸਿਰਫ ਬੱਚਾ ਵਾਸਤੇ ਹੀ ਇਸ ਟਾਈਮ ਕੰਮ ਕਰ ਰਹੀ ਹੈ ਜਾਂ ਸਾਰੇ ਵਾਸਤੇ ਸਾਰੇ ਸਮਾਜ ਲਈ ਸਰ ਕੰਮ ਕਰ ਰਹੀ ਹੈ ਵੱਡੇ ਛੋਟੇ ਬਜ਼ੁਰਗਾਂ ਲਈ ਸਭ ਲਈ ਕੰਮ ਕਰ ਰਹੀ ਹੈ ਆਰਮ ਵਾਲੇ ਦਿਨਾਂ ਵਿੱਚ ਹੋਰ ਕੋਈ ਬੱਚਾ ਲਈ ਜਾਂ ਕੋਈ ਵੱਡੇ ਲਈ ਕੋਈ ਪ੍ਰੋਗਰਾਮ ਰੀਸੈਂਟਲੀ ਸਰ ਅਸੀਂ ਕੋਈ ਹੋਰ ਕੈਂਪ ਲਗਾ ਰਿਹਾ ਹੈ ਪਟੇਲ ਕਾਲਜ ਵਿੱਚ ਜਲਦੀ ਲਗਾ ਰਿਹਾ ਹੈ ਉਹ ਕੈਂਸਰ ਨਾਲ ਰਿਲੇਟਡ ਹੋਏਗਾ ਸਰ ਠੀਕ ਹੈ ਹਾਂ ਸਰ ਇਹਦੇ ਵਿੱਚ ਮੇਰੇ ਨਾਲ ਖੜੇ ਮੇਰੇ ਸਹਿਯੋਗੀ ਟੀਮ ਮੈਂਬਰਸ ਹੈ ਜਿਨ੍ਹਾਂ ਦੇ ਦੰਪੇਸ ਫੀ ਕੰਮ ਕਰ ਰਹੇ ਮੈਂ ਇਹਨਾਂ ਦਾ ਆਪਣੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਸਾਨੂੰ ਪੁਸ਼ ਅਪ ਕਰਦੇ ਆ ਤੇ ਅਸੀਂ ਅੱਗੇ ਚਲਦੇ ਜਾ ਰਹੇ ਹਾਂ ਖਾਸ ਤੌਰ ਤੇ ਮੈਂ ਵਿਨੋਦ ਚਾਵਲਾ ਜੀ ਆਪਣਾ ਰਮੇਸ਼ ਦੇਰਾ ਜੀ ਇੰਦਰ ਮਹਿਤਾ ਜੀ ਪ੍ਰਵੀਨ ਦੀਦੀ ਯੋਗਾ ਕੈਂਪ ਲਗਵਾਉਂਦੇ ਆ ਸਭ ਲਈ ਖੁੱਲਾ ਸਦ ਹੈ ਸ਼ਿਵ ਮੰਦਰ ਦੇ ਵਿੱਚ ਬਹੁਤ-ਬਹੁਤ ਸਮਾਪ ਤੇ ਆਪਣਾ ਯੋਗ ਗੁਰੂ ਆਪਣਾ ਪ੍ਰਵੀਨ ਲੁਥਰਾ ਜੀ ਹੈ ਇਹ ਮਤਲਬ ਕਿ ਕੈਂਪ ਲਗਾਉਂਦੇ ਆ ਯੋਗਾ ਦਾ ਦਿੱਲੀ ਕਰਾਉਂਦੇ ਆ ਚਾਰ ਕਲਾਸਿਸ ਚੱਲਦੀ ਹੈ ਹਾਂਜੀ ਸਰ ਮੈਂ ਇੰਦਰ ਮੈਂ ਤਾਂ ਚੇਅਰਮੈਨ ਬੋਲਪੁਰ ਸਮਾਜ ਦਾ ਮੈਂ ਸਾਰੇ ਸਕੂਲ ਦੇ ਸਟਾਫ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇਸੇ ਸਮਾਂ ਟਾਈਮ ਦਿੱਤਾ ਹੈ ਤੇ ਜਿੰਨੇ ਅਸੀਂ ਡਾਕ ਕਰਿਆ ਸੀ ਮਾਡਰ ਸਕੂਲ ਦੇ ਜਿੰਨੇ ਵੀ ਬੱਚੇ ਹਨ ਸਭ ਦੇ ਆਈ ਤੇ ਡੈਂਟਿਸਟ ਦਾ ਚੈੱਕਅਪ ਕਰਾਂਗੇ ਜੋ ਵੀ ਕਿਸੇ ਨੂੰ ਜ਼ਰੂਰਤ ਤੋਂ ਬੰਦ ਹੋਏਗੀ ਤੇ ਉਹਨਾਂ ਨੂੰ ਦਵਾਈਆਂ ਵੀ ਦੇਾਂਗੇ ਅਗਲੀ ਵਾਰ ਇਸ ਤੋਂ ਅਸੀਂ ਜਿਹੜਾ ਮੈਡੀਕਲ ਕੈਂਪ ਖੁੱਲਾ ਓਪਨ ਲਵਾਵਾਂਗੇ ਜਿਸੇ ਤਮਾਮ ਖਾਜਪੁਰਾਓ ਹਲਕੇ ਦੇ ਲੋਕ ਇਕੱਠੇ ਹੋਣਗੇ ਮੈਂ ਸਾਰਿਆਂ ਦਾ ਦੁਬਾਰਾ ਆਪਣੇ ਟੀਮ ਦਾ ਧੰਨਵਾਦ ਹਾਂ ਜਿਨ੍ਹਾਂ ਨੇ ਮਾਨ ਸਮਾਨ ਦੇ ਨਾਲ ਇਹ ਕੈਂਪ ਲਾਇਆ ਹੈ ਔਰ ਲੋਗਾਂ ਦੇ ਵਾਸਤੇ ਜਿਹੜਾ ਕੰਮ ਸੇਵਾ ਕਰ ਰਹੇ ਬਹੁਤ ਹੀ ਅੱਛੇ ਅਮਜੀ ਸੇਵਾ ਕਰ ਰਹੇ ਮੈਂ ਇਹਨਾਂ ਦਾ ਧੰਨਵਾਦ ਹਾਂ ਸਰ ਕੀ ਜਨਾ ਅੱਜ ਦਾ ਜੋ ਕੈਂਪ ਲਗਾਇਆ ਜਾ ਰਿਹਾ ਹੈ ਤੁਹਾਡਾ ਸਹਿਯੋਗ ਤੁਹਾਡੇ ਸਟੂਡੀਓ ਫਸੇ ਹੋ ਫਸਟ ਆਫ ਆਲ ਮੈਂ ਜਿਹੜੇ ਵੀ ਮੀਡੀਆ ਤੋਂ ਤੁਸੀਂ ਲੋਗ ਆਏ ਹੋਏ ਹੈ ਔਰ ਜਿਹੜੇ ਸਾਡੇ ਇੱਥੇ ਦੇ ਇਸ ਭਾਵਲਪੁਰ ਸਮਾਜ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਤੀਨਿਧੀਆਂ ਐ ਮੈਂਬਰ ਐ ਜਿਹੜੇ ਵੀ ਇਹ ਆਰਗੇਨਾਈਜ਼ ਕਰ ਰਹੇ ਆ ਇਹਨਾਂ ਸਾਰਿਆਂ ਦਾ ਮੈਂ ਆਪਣੀ ਤਰਫ ਤੋਂ ਔਰ ਮੈਨੇਜਮੈਂਟ ਦੀ ਤਰਫ ਤੋਂ ਸਕੂਲ ਮੈਨੇਜਮੈਂਟ ਤਰਫੋਂ ਹਾਰਦਿਕ ਅਭਿਨੰਦਨ ਵੀ ਕਰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਉਪਰਾਲਾ ਲੈ ਆਪਾਂ ਰਾਜਪੁਰੇ ਤੁਸੀਂ ਦੇਖਦੇ ਹੋਣੇ মিডিਆ ਨਾਲ ਅਟੈਚਡ ਐ ਕਿ ਇਹ ਤੇ ਮੈਡੀਕਲ ਕੈਂਪਸ ਆਮ ਤੌਰ ਤੇ ਲੱਗਦੇ ਰਹਿੰਦੇ ਆ ਭਾਰਤੀ ਕਾਸ ਪਰਸ਼ਦ ਵੀ ਹਰ ਮਹੀਨਾ ਮੈਡੀਕਲ ਕੈਂਪ ਲਗਾਰੀ ਹੈ ਹੋਰ ਵੀ ਸੰਸਥਾਵਾਂ ਜਿਹੜੀ ਹੈਗੀਆਂ ਮੈਡੀਕਲ ਕੈਂਪਸ ਲਗਾ ਰਹੇ ਆ ਉਹਦੇ ਵਿੱਚ ਕੀ ਹੁੰਦਾ ਉਹ ਜਿਹੜੇ ਬਾਹਰ ਦੇ ਲੋਕ ਆ ਬਜ਼ੁਰਗ ਆ ਦੂਸਰੇ ਲੋਕ ਆ ਨੀਡੀਆ ਆ ਉਹਨਾਂ ਨੂੰ ਬਹੁਤ ਹੈਲਪ ਮਿਲ ਜਾਂਦੀ ਹੈ ਪਰ ਜਿਹੜੀ ਸਾਡੀ ਜਨਰੇਸ਼ਨ ਹੈ ਨਾ ਸਕੂਲ ਦੇ ਬੱਚੇ ਆ ਇਹ ਨਾ ਤਾਂ ਉੱਥੇ ਜਾਂਦੇ ਆ ਨਾ ਇਹਨਾਂ ਦੇ ਪੇਰੈਂਟਸ ਜਿਹੜੇ ਹੈ ਇਹ ਅਫੋਰਡ ਕਰਦੇ ਆ ਵੀ ਅਸੀਂ ਜਾਈਏ ਸਾਡੇ ਸਕੂਲ ਵਿੱਚ ਮਿਡਲ ਕਲਾਸ ਜਾਂ ਲੋਅਰ ਕਲਾਸ ਫੈਮਿਲੀ ਦੇ ਬੱਚੇ ਹੈਗੇ ਇਹ ਹੈਸੀਟੇਟ ਕਰਦੇ ਆ ਡਾਕਟਰਸ ਨੂੰ ਜਾ ਕੇ ਦਿਖਾਣਾ ਦਵਾਈਆਂ ਲੈਣਾ ਜਾਂ ਅੱਖਾਂ ਚੈੱਕ ਕਰਾਣਾ ਜਾਂ ਦੰਦਾਂ ਦਾ ਚੈੱਕ ਕਰਾਣਾ ਇਹ ਜਿਹੜਾ ਇਹਨਾਂ ਨੇ ਬਾਲਪੁਰ ਸਮਾਜ ਨੇ ਇੱਕ ਫੌਲਸ ਕੀਤਾ ਹੈ ਵੀ ਅਸੀਂ ਬੱਚਿਆਂ ਨੂੰ ਕਰਨਾ ਹੈ ਮੈਂ ਕਹਿੰਦਾ ਇਹ ਤਾਂ ਬਹੁਤ ਹੀ ਬੈਸਟ ਉਪਰਾਲਾ ਹੈ ਇਹਨਾਂ ਦਾ ਬਹੁਤ ਹੀ ਅੱਛਾ ਇੱਕ ਪ੍ਰੋਜੈਕਟ ਇਹਨਾਂ ਨੇ ਲਿਆ ਇਹ ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਹੈ ਇਹ ਇਸ ਨੂੰ ਦੇਖ ਰਹੀ ਹੈ ਇਸ ਨੂੰ ਚੰਗੇ ਹੈ ਵੀ ਇਹ ਸਵਸਥ ਹੋਵੇ ਔਰ ਜੇ ਅੱਜ ਦੀ ਜਨਰੇਸ਼ਨ ਸਵਸਥ ਹੋਏਗੀ ਤੇ ਇਹ ਸਾਡੇ ਜਿਹੜੇ ਅੱਗੇ ਵੀ ਇਹਨਾਂ ਦਾ ਜਿਹੜਾ ਹੈ ਹੈਲਥ ਵਾਈਜ਼ ਇਟ ਠੀਕ ਰਹਿਣਗੇ ਇਹ ਇੱਕ ਇਹਨਾਂ ਨੇ ਨਵੀਂ ਜਿਹੜੀ ਹੈ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਮੈਂ ਕਹਿੰਦਾ ਵੀ ਜਿਹੜੀ ਵੀ ਦੂਜੀ ਵੀ ਸੰਸਥਾਵਾਂ ਹੈਗੀਆਂ ਸਰਕਾਰੀ ਸਕੂਲਾਂ ਵਿੱਚ ਵੀ ਚੈੱਕ ਕਰਦੇ ਆ ਹੁਣ ਵੀ ਅਸੀਂ ਚੈੱਕ ਕਰਾਇਆ ਸੀਗਾ ਬਾਕੀ ਜਗ੍ਹਾ ਤੇ ਵੀ ਜਿੱਥੇ ਵੀ ਇਹਨਾਂ ਨੂੰ ਲੱਗਦਾ ਵੀ ਅਸੀਂ ਇੱਥੇ ਬੱਚੇ ਜਿਹੜੇ ਹੈ ਇਹਨਾਂ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਜਾਂ ਕਰਾਣੀ ਚਾਹੀਦੀ ਹੈ ਪੀ ਕਰਾਉਂਦੇ ਰਹਿਣ ਬੱਚਿਆਂ ਦਾ ਇਹਦੇ ਨਾਲ ਬਹੁਤ ਫਾਇਦਾ ਮੈਂ ਉੱਥੇ ਹੁਣ ਡਾਕਟਰ ਸਾਹਿਬ ਕੋਲ ਬੈਠਾ ਸੀਗਾ ਉਹ ਅੱਖਾਂ ਚੈੱਕ ਕਰ ਰਹੇ ਸੀਗੇ ਡੈਂਟਲ ਚੈੱਕਅਪ ਕਰ ਰਹੇ ਸੀਗੇ ਉਹਦੇ ਚ ਬਹੁਤ ਬੱਚਿਆਂ ਦੇ ਅੱਖਾਂ ਬਹੁਤ ਕਮਜ਼ੋਰ ਸੀਗੀਆਂ ਕਈਆਂ ਨੂੰ ਚਸ਼ਮੇ ਲਗਣ ਵਾਲੇ ਸੀਗੇ ਕਈਆਂ ਨੂੰ ਦਵਾਈਆਂ ਦੇਣ ਵਾਲੀ ਸੀਗੀਆਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਦੇਰ ਨਾਟ ਅਵੇਅਰ ਕਿ ਸਾਨੂੰ ਲੋੜ ਹੈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਬੋਰਡ ਤੇ ਕੋਈ ਦਿਖਦਾ ਕਹਿੰਦੇ ਜੀ ਨਹੀਂ ਧੁੰਦ ਦਿਖਦਾ ਧੁੰਦਲਾ ਦਿਖਦਾ ਤਾਂ ਇਹ ਚੀਜ਼ ਇਹਨਾਂ ਨੇ ਜਿਹੜੀ ਕੀਤੀ ਹੈ ਸਾਡੇ ਇਹਨਾਂ ਨੇ ਬਾਲਪੁਰ ਵੈਲਫੇਅਰ ਸਮਾਜ ਨੇ ਬਾਲਪੁਰ ਸਮਾਜ ਵੈਲਫੇਅਰ ਨੇ ਇਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ ਇਹਨਾਂ ਨੇ ਇੱਕ ਸਾਡੇ ਸਕੂਲ ਵਿੱਚ ਸਾਨੂੰ ਇਹ ਮੌਕਾ ਦਿੱਤਾ ਇੱਥੇ ਆਏ ਆ ਔਰ ਇਹ ਇੱਥੇ ਮੈਂ ਕਹਿੰਦਾ ਵੀ ਹੋਰ ਵੀ ਅੱਗੇ ਇਸ ਤਰ੍ਹਾਂ ਦੇ ਕਰਦੇ ਰਹਿਣਗੇ ਤਾਂ ਕਿ ਜਿਹੜੀ ਸਾਡੀ ਜਿਹੜੀ ਸਾਡੀ ਜਨਰੇਸ਼ਨ ਹੈ ਉਹਨੂੰ ਇਸਦਾ ਫਾਇਦਾ ਮਿਲਦਾ ਰਹੇਗਾ ਔਰ ਇਹਨਾਂ ਦਾ ਬਹੁਤ ਆਭਾਰੀਆਂ ਮੈਂ ਤਾਂ ਇਹ ਸਾਡੇ ਚਾਵਲਾ ਜੀ ਆਰਿਆ ਜੀ ਆਏ ਸੀਗੇ ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਵੀ ਅਸੀਂ ਇੱਕ ਮੈਡੀਕਲ ਕੈਂਪ ਲਾਣਾ ਹੈ ਮੈਂ ਇਹਨਾਂ ਨੂੰ ਕਿਹਾ ਸੀਗਾ ਮੈਂ ਕਿਹਾ ਵੀ ਤੁਸੀਂ ਜਿਹੜਾ ਬੱਚਿਆਂ ਦਾ ਵੀ ਖਿਆਲ ਕਰੋ ਉਹਨਾਂ ਵਾਸਤੇ ਲਾਓਗੇ ਤਾਂ ਬਹੁਤ ਠੀਕ ਰਹੇਗਾ ਮੈਂ ਹੁਣ ਮੇਰੀ from the core of my heart ਮੈਂ ਇਹ ਕਹਣਾ ਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਅੱਗੇ ਵੀ ਜਿਹੜੇ ਦੂਜੇ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਵੀ ਇੱਕ ਮਾਰਗਦਰਸ਼ਨ ਮਿਲੇਗਾ ਵੀ ਅਸੀਂ ਬੱਚਿਆਂ ਦਾ ਹੈਲਥ ਚੈੱਕਅਪ ਕਰਾਈਏ ਜੇ ਦੀ ਕੋਈ ਕਮੀ ਪੇਸ਼ੀਆ ਤਾਂ ਉਹਨਾਂ ਨੂੰ ਗਾਈਡ ਕਰੀਏ ਤਾਂ ਕਿ ਟਾਈਮ ਸਿਰ ਉਹਦਾ ਟ੍ਰੀਟਮੈਂਟ ਕੀਤਾ ਜਾ ਸਕੇ ਬਾਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਬਹੁਤ ਬਹੁਤ ਆਬਾਦ